ਤੁਹਾਡਾ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕੱਤਾਰ ਟਿਕ ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਗ੍ਰਾਮਪ੍ਰੂਪਨਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ ਚੌਥਾ ਚੌਥੇ ਦਿਨ ਦੁੱਲਾ ਬਹੁਤ ਉਦਾਸ ਸੀ ਪਹਿਲਾਂ ਤਾਂ ਤੜਕੇ ਤੜਕੇ ਚੋਗਾਨ ਵਿੱਚ ਖੜਾ ਢੋਲ ਵਜਾਉਂਦਾ ਰਿਹਾ ਢੋਲ ਵਜਾਉਂਦਾ ਵਜਾਉਂਦਾ ਗਹਿਰੇ ਖਿਆਲਾਂ ਵਿੱਚ ਉਤਰ ਜਾਂਦਾ ਡੱਗੇ ਵਾਲਾ ਹੱਥ ਢੋਲ ਉੱਤੇ ਜਾ ਟਿਕਦਾ ਇਕੱਲੇ 6:00 ਵਜੇ ਦੀ ਵਜਦੀ ਵੀ ਬੰਦ ਹੋ ਜਾਂਦੀ ਉਹ ਬੁੱਤ ਬਣਿਆ ਖੜਾ ਰਹਿੰਦਾ ਫੇਰ ਢੋਲ ਗਲੋਂ ਲਾ ਕੇ ਥੱਲੇ ਧਰ ਦਿੰਦਾ ਆਪ ਵੀ ਢੋਲ ਕੋਲ ਬੈਠ ਜਾਂਦਾ ਉਹਨੂੰ ਲੱਗਦਾ ਢੋਲ ਅਜੇ ਜਿਵੇਂ ਵੱਜ ਰਿਹਾ ਹੋਵੇ ਉਹਦੇ ਕੰਨਾਂ ਵਿੱਚ ਡੈਂਗੜ ਡੈਂਗੜ ਡੱਗਾ ਵੱਜਣ ਦੀ ਆਵਾਜ਼ ਪੈਂਦੀ ਉਹ ਖਾਸਾ ਜਿਰ ਇੰਜ ਹੀ ਬੈਠਾ ਰਹਿੰਦਾ ਸਰਦਾਰੋਂ ਬਾਰੇ ਸੋਚੀ ਜਾਂਦਾ ਗਈ ਕਿੱਧਰ ਉਹਦਾ ਮਨ ਆਖਦਾ ਮੈੰਗਲ ਨਾਲ ਉਹਦੀ ਕੋਈ ਗੱਲ ਸੀ ਤਾਂ ਕੀ ਸੀ ਸਰਦਾਰੋਂ ਉਹਦੇ ਕੋਲ ਤਾਂ ਸੀ ਉਹਨੂੰ ਨਿਤ ਦਿਸਦੀ ਤਾਂ ਸੀ ਪਰ ਉਹਨੇ ਜਾਣਾ ਨਹੀਂ ਸੀ ਇਹ ਉਹਨੇ ਮਾੜਾ ਕੰਮ ਕੀਤਾ ਉਹ ਇਕੱਲੇ ਨੂੰ ਛੱਡ ਗਈ ਚੰਨੂ ਤੇ ਬਹੂ ਦਾ ਘਰ ਵਿੱਚ ਕੋਈ ਅਹਿਸਾਸ ਨਹੀਂ ਸੀ ਦੁੱਲੇ ਉਹ ਜਿਵੇਂ ਹਵੇਲੀ ਵਿੱਚ ਹੋਣ ਹੀ ਨਾ ਹਵੇਲੀ ਵਿੱਚ ਸਰਦਾਰੋਂ ਨਹੀਂ ਸੀ ਤਾਂ ਕੋਈ ਵੀ ਨਹੀਂ ਸੀ ਉੱਥੇ ਕੁਝ ਵੀ ਨਹੀਂ ਸੀ ਉਹ ਆਪਣੇ ਆਪ ਤੇ ਲੰਨਤਾ ਪਾਉਂਦਾ ਉਹਨੇ ਸਰਦਾਰੋਂ ਨੂੰ ਕੁੱਟਣਾ ਮਾਰਨਾ ਕਾਨੂੰ ਸੀ ਮੂੰਹ ਦੀ ਭੁਕਾਈ ਮਾਰਦਾ ਰਹਿੰਦਾ ਸੀ ਮਾਰਦਾ ਰਹਿੰਦਾ ਮੂੰਹ ਦੀ ਭੁਕਾਈ ਨਾਲ ਸਰਦਾਰੋਂ ਦਾ ਕੀ ਵਿਗੜਦਾ ਸੀ ਦੋਲੇ ਦਾ ਮਨ ਹੌਲਾ ਪੈ ਜਾਂਦਾ ਉਹ ਕੋਰ ਨਿਰਾਸ਼ਾ ਦੇ ਵਹਿਣਾ ਵਿੱਚ ਗੜਗੜ ਉਤਰ ਜਾਂਦਾ ਤੇ ਫੇਰ ਖੜਾ ਹੁੰਦਾ ਤੇ ਢੋਲ ਨੂੰ ਥੱਲਿਓਂ ਚੁੱਕ ਕੇ ਗਲ ਵਿੱਚ ਪਾ ਲੈਂਦਾ ਢੋਲ ਤੇਜ਼ ਤੇਜ਼ ਫੇਰ ਵੱਜਣ ਲੱਗਦਾ ਸਵੇਰ ਦੇ ਪੰਛੀ ਚੜ੍ਹਦੇ ਵੱਲ ਉੱਡੇ ਜਾਂਦੇ ਬੰਦ ਹੋ ਗਏ ਧੁੱਪ ਚਮਕਣ ਲੱਗੀ ਤਾਂ ਉਹ ਹਵੇਲੀੋਂ ਬਾਹਰ ਆ ਖੜਾ ਹੱਥ ਉੱਚੇ ਕਰਕੇ ਅੰਗੜਾਈਆਂ ਭੰਨਣ ਲੱਗਿਆ ਉਹਨੇ ਦੇਖਿਆ ਪਰਾਂ ਖੂ ਦੀ ਚੌਂਕੜੀ ਉੱਤੇ ਬੰਦੇ ਬੈਠੇ ਸਨ ਉਹ ਕੋਈ ਗੱਲਾਂ ਕਰਕੇ ਹੱਸ ਰਹੇ ਸਨ ਦੁੱਲੇ ਨੂੰ ਉਹਨਾਂ ਦੀ ਹਾਸੀ ਜ਼ਾਹਿਰ ਲੱਗੀ ਲੱਗਿਆ ਜਿਵੇਂ ਉਹ ਸਰਦਾਰੋਂ ਦੀ ਕੋਈ ਗੱਲ ਕਰਕੇ ਹੱਸੇ ਹੋਣ ਕਿੱਡੇ ਮੜੇ ਲੋਕ ਹਨ ਪਿੰਡ ਦੇ ਉਹਨੇ ਆਪਣੇ ਮਨ ਵਿੱਚ ਉਹਨਾਂ ਨੂੰ ਬੁਰਾ ਭਲਾ ਆਖਿਆ ਉਹ ਲੋਕਾਂ ਵੱਲ ਹੀ ਤੁਰ ਪਿਆ ਸਾਹਮਣੇ ਮੈੰਗਲ ਬੈਠਾ ਸੀ ਉਹ ਹੋਰ ਨੇੜੇ ਗਿਆ ਤਾਂ ਮੈੰਗਲ ਉਹਨੂੰ ਸਾਫ਼ ਦਿਸਿਆ ਦੁੱਲੇ ਨੂੰ ਤਸੱਲੀ ਹੋਈ ਇਹ ਤਾਂ ਆ ਬੈਠਾ ਏ ਫੇਰ ਸਰਦਾਰੋਂ ਕਿੱਥੇ ਹੈ ਪਰ ਉਹਨੇ ਮੈੰਗਲ ਨਾਲ ਅੱਖ ਨਹੀਂ ਮਿਲਾਈ ਪੈਰ ਵੀ ਨਹੀਂ ਮਿਲਿਆ ਕੋਦੀ ਚੌਂਕੜੀ ਤੋਂ ਅਗਾਹੀ ਉਹ ਨਿਆਈਆਂ ਵੱਲ ਮੁੜ ਗਿਆ ਤੁਰਿਆ ਗਿਆ ਜਿਵੇਂ ਉਧਰ ਖੇਤਾਂ ਵਿੱਚ ਜੰਗਲ ਪਾਣੀ ਜਾ ਰਿਹਾ ਹੋਵੇ ਉਹ ਬੇਮਤਲਬ ਹੀ ਪਹੇ ਪਹੇ ਤੁਰਿਆ ਜਾ ਰਿਹਾ ਸੀ ਕਦੇ ਉਹਦਾ ਪੈਰ ਗੱਡੇ ਦੇ ਲੀਹੇ ਵਿੱਚ ਜਾ ਡਿੱਗਦਾ ਤਾਂ ਉਹਨੂੰ ਆਪਣੀ ਬੇਤਿਆਨੀ ਦਾ ਅਹਿਸਾਸ ਹੁੰਦਾ ਉਹਦੇ ਖਿਆਲਾਂ ਦੀ ਲੜੀ ਟੁੱਟ ਜਾਂਦੀ ਉਹਨੇ ਪੱਕਾ ਲੇਪਣ ਲਾਇਆ ਕਿ ਉਹ ਰੁੱਸ ਕੇ ਗਈ ਹੈ ਟੇਕੀ ਬੈਠੀ ਹੈ ਜਾਂ ਭਾਈ ਰੂਪੇ ਬੈਠੀ ਹੈ ਨਹੀਂ ਤਾਂ ਪੱਕੀ ਗੱਲ ਐ ਉਹ ਬੋਹਰ ਹੈ ਆਪਣੇ ਮਾਪਿਆਂ ਕੋ ਮੁੰਡੇ ਬਹੂ ਨਾਲ ਉਹਨੇ ਕਦੇ ਸਰਦਾਰੋ ਬਾਰੇ ਗੱਲ ਗੁਰਬਤ ਨਹੀਂ ਕੀਤੀ ਉਹ ਜਾਣਦੇ ਸਨ ਕਿ ਬਾਪੂ ਉਦਾਸ ਐ ਰੋਟੀ ਵੇਲੇ ਰੋਟੀ ਦੇ ਦਿੰਦੇ ਚਾਹ ਵੇਲੇ ਚਾਹ ਦੁੱਲਾ ਚੁੱਪਚਾਪ ਖਾਂਦਾ ਪੀਂਦਾ ਕਿਸੇ ਡੰਗ ਰੋਟੀ ਖਾਂਦਾ ਬਿਨਾ ਚਿੱਤ ਭਰਿਆ ਜਾ ਪਿਆ ਕਹਿ ਕੇ ਥਾਲੀ ਮੋੜ ਦਿੰਦਾ ਚੰਨੋ ਓਟ ਲੈ ਕੇ ਬਾਹਰ ਜਾ ਚੁੱਕਿਆ ਸੀ ਦੋਲੇ ਨੇ ਬਹੂ ਨੂੰ ਦੱਸਿਆ ਚੰਗਾ ਭਾਈ ਗਾਨੀ ਮੈਂ ਪੀਖੀ ਨੂੰ ਜਾਨਾ ਕੀ ਐ ਉੱਥੇ ਬੈਠੀ ਹੋਵੇ ਪਤਾ ਲੈਣਾ ਜਾ ਕੇ ਪੀਖੀ ਵੱਡੇ ਟੋਬੇ ਦੇ ਕਿਨਾਰੇ ਬੋੜਾਵਾਲ ਦੇ ਰਾਹ ਉੱਤੇ ਬਾਜ਼ੀਗਰ ਬੈਠੇ ਸਨ ਉਹ ਉੱਥੇ ਕਈ ਸਾਲਾਂ ਤੋਂ ਸਨ ਦੁੱਲੇ ਨੇ ਜਾ ਕੇ ਸਾਰੀ ਗੱਲ ਦਸੀ ਉਹ ਹੈਰਾਨ ਸਨ ਇੱਥੇ ਤਾਂ ਉਹ ਆਈ ਹੀ ਨਹੀਂ ਇਦਾਂ ਹੀ ਇਕੱਲੀ ਪਹਿਲਾਂ ਵੀ ਕਦੇ ਨਹੀਂ ਆਈ ਸੀ ਦੁੱਲਾ ਉੱਥੇ ਹੱਥ ਨੇ ਜੇ ਪਹੁੰਚਿਆ ਸੀ ਉਹ दारू ਪੀਣ ਲੱਗ ਪਏ ਦਾਰੂ ਪੀਂਦਾ ਦੁੱਲਾ ਸਰਦਾਰੋ ਦੀਆਂ ਗੱਲਾਂ ਹੀ ਕਰਦਾ ਰਿਹਾ ਵਿੱਚ ਦੀ ਕਦੇ ਅੱਖਾਂ ਵੀ ਭਰ ਲੈਂਦਾ ਦੂਜੇ ਬੰਦੇ ਉਹਦੀਆਂ ਗੱਲਾਂ ਚੁੱਪਚਾਪ ਸੁਣਦੇ ਕਦੇ ਉਹਦਾ ਦਿਲ ਧਰਉਣ ਲੱਗਦੇ ਓਏ ਕਿਉਂ ਚੰਦਰੀਆ ਦੁੱਲਣਾ ਆ ਜਾਣਾ ਉਹਨੇ ਕਿਧਰ ਇਹ ਨਹੀਂ ਗਈ ਅਬੋਹਰ ਜਾ ਉੱਥੇ ਬੈਠੀ ਐ ਹੁਣ ਦਾਰੂ ਪੀ ਇੱਥੇ ਤਰਮਾਨਣ ਕਿਉਂ ਝੇੜਾਂ ਕਰੀ ਜਾਂਨੇ ਵਾਧੂ ਦਾ ਸਾਡਾ ਵੀ ਦਿਲ ਦੁਖੀ ਕਰਦਾ ਤੇਰੀਆਂ ਗੱਲਾਂ ਸੁਣ ਸੁਣਾ ਸਾਲੀ ਚੜਦੀ ਨਹੀਂ ਰਾਤ ਕੱਟ ਕੇ ਦੂਜੇ ਦਿਨ ਸੰਦੇਹਾ ਹੀ ਉਹ ਬੁੱਢਾ ਡੇ ਨੂੰ ਤੁਰ ਪਿਆ ਗੱਡੀ ਆਈ ਤਾਂ ਬਠਿੰਡੇ ਪਹੁੰਚ ਗਿਆ ਬਠਿੰਡੇ ਤੋਂ ਬੋਹਰ ਅਬੋਹਰ ਵਾਲੇ ਦੁੱਲੇ ਨੂੰ ਦੇਖ ਕੇ ਬਹੁਤ ਖੁਸ਼ ਹੋਏ ਜੋ ਆਕ ਚਾਂਬੜਾ ਪਾਉਣ ਲੱਗੇ ਉਹਨੇ ਪਾਣੀ ਧਾਣੀ ਪੀਤਾ ਸੱਸ ਸਰਦਾਰੋ ਦਾ ਹਾਲ ਚਾਲ ਪੁੱਛ ਰਹੀ ਸੀ ਦੁੱਲਾ ਮਾੜਾ ਮੋਟਾ ਜਵਾਬ ਦਿੰਦਾ ਸੱਸ ਦੀਆਂ ਗੱਲਾਂ ਤੋਂ ਜਾਣ ਗਿਆ ਕਿ ਸਰਦਾਰੋ ਉੱਥੇ ਨਹੀਂ ਸੀ ਉਹ ਥੋੜਾ ਚਿਰ ਹੀ ਉਹਨਾਂ ਦੇ ਬੈਠਾ ਬਹਾਨਾ ਬਣਾਇਆ ਕਿ ਉਠਾਂ ਦੇ ਗਾਕੀ ਕਰਕੇ ਇੱਧਰ ਆਇਆ ਸੀ ਕਈ ਪਿੰਡਾਂ ਵਿੱਚ ਪਸ਼ੂ ਦੇਖੇ ਸਨ ਸੌਦਾ ਕਿਧਰੇ ਬਣਿਆ ਨਹੀਂ ਹੁਣ ਕਦੇ ਫੇਰ ਢੇੜਾ ਮਾਰੇਗਾ ਆਥਨ ਹੋ ਚੁੱਕਿਆ ਸੀ ਉਹ ਵਾਪਸ ਸਟੇਸ਼ਨ ਨੂੰ ਮੁੜ ਪਿਆ ਉਹਨੇ ਸੋਚ ਰੱਖਿਆ ਸੀ ਕਿ ਜੋ ਵੀ ਗੱਡੀ ਆਵੇਗੀ ਉਸ ਤੇ ਚੜ ਕੇ ਬਠਿੰਡੇ ਪਹੁੰਚੇਗਾ ਗੱਡੀ ਅੱਧੀ ਰਾਤ ਤੋਂ ਬਾਅਦ ਆਈ ਉਹਨੇ ਦੇਰ ਤੱਕ ਉਹ ਸਟੇਸ਼ਨ ਉੱਤੇ ਹੀ ਬੈਠਾ ਰਿਹਾ ਕੁਝ ਟਾਬੇ ਸਨ ਇੱਕ ਟਾਬੇ ਉੱਤੇ ਰੋਟੀ ਖਾ ਲਈ ਸਟੇਸ਼ਨ ਦੇ ਇੱਕ ਬੈਂਚ ਉੱਤੇ ਪਿਆ ਉਹ ਸਰਦਾਰੋ ਬਾਰੇ ਘਟ ਤੇ ਆਪਣੇ ਬਾਰੇ ਵੱਧ ਸੋਚ ਰਿਹਾ ਸੀ ਵਿੱਚ ਦੀ ਦੋ ਵਾਰ ਉਹਨੂੰ ਨੀਂਦ ਦੇ ਟੋਲੇ ਆਏ ਸਨ ਅੱਖ ਮਿਚਦੀ ਤੇ ਕੜੱਕ ਦੇ ਕੇ ਫੇਰ ਖੁੱਲ ਜਾਂਦੀ ਉਹ ਆਪਣੇ ਆਪ ਨੂੰ ਹੀ ਆਖਦਾ ਕੀ ਲੈਣਾ ਸੀ ਇਹ ਤੀਜਾ ਵਿਆਹ ਕਰਾ ਕੇ ਆਪਣੀ ਜਾਨ ਕੰਡਿਆਂ 'ਚ ਫਸਾ ਲਈ ਹੁਣ ਆ ਫਿਰਦਾ ਉਹਨੂੰ ਭਾਲਦਾ ਇਸ ਚੰਦਰੀ ਧੀਵੀ ਕਰਕੇ ਸਾਰਾ ਘਰ ਖੇਰੂ ਹੋ ਗਿਆ ਉਹ ਸੋਚਦਾ ਜੇ ਉਹਦੀ ਪਹਿਲੀ ਧੀ ਹੀ ਜਿਉਂਦੀ ਰਹਿੰਦੀ ਤਾਂ ਦੂਜੀ ਕਾਹਨੂੰ ਆਉਂਦੀ ਦੂਜੀ ਨੇ ਛੇ ਜੁਆਕ ਜੰਮੇ ਪਹਿਲੀ ਦਾ ਇੱਕੋ ਛੇਰ ਬਥੇਰਾ ਸੀ ਕੀ ਲੈਣਾ ਸੀ ਦੂਜੀ ਦੀ ਐਨੀ ਜਮ ਕੇ ਉਹ ਕਿਹੜਾ ਫਿਰ ਕੋੜ ਹੈਗੇ ਕੁਣੀਆਂ ਨੇ ਤਾਂ ਬਗਾਨੇ ਘਰੀ ਜਾਣਾ ਹੀ ਸੀ ਵੱਡੇ ਤਿੰਨ ਮੁੰਡੇ ਵੀ ਗਏ ਜਿਵੇਂ ਉਹਨਾਂ ਦਾ ਉਸ ਪਰਿਵਾਰ ਨਾਲ ਕੋਈ ਲਗਾਓ ਨਾ ਰਹਿ ਗਿਆ ਹੋਵੇ ਪਹਿਲੀ ਜਿਉਂਦੀ ਰਹਿੰਦੀ ਉਹਦਾ ਮੁੰਡਾ ਜਿਉਂਦਾ ਹੁੰਦਾ ਤਾਂ ਉਹਦੇ ਬਰਾਬਰ ਦਾ ਹੁੰਦਾ ਚੱਲ ਪਹਿਲੀ ਦਾ ਕੋਈ ਨਾਂ ਨਿਸ਼ਾਨ ਨਹੀਂ ਰਿਹਾ ਸੀ ਤਾਂ ਦੂਜੀ ਆਪ ਤਾਂ ਜਿਉਂਦੀ ਰਹਿੰਦੀ ਮਾੜੇ ਕਰਮਾਂ ਵਾਲੀ ਇਹ ਦੂਜੀ ਨੇਕ ਬੜੀ ਸੀ ਕਿੰਨਾ ਬਾਹਰ ਤੁਰ ਫਿਰ ਆਉਂਦੀ ਆਥਣ ਨੂੰ ਘਰੇ ਹੁੰਦੀ ਉਹਦੀ ਕਦੇ ਕੋਈ ਸ਼ਿਕਾਇਤ ਨਹੀਂ ਸੁਣੀ ਸੀ ਉਹ ਤਾਂ ਰੱਬ ਦਾ ਰੂਪ ਸੀ ਨਾ ਉਹਦੇ ਨਾਲ ਕਿਸੇ ਗੱਲ ਉੱਤੇ ਉਹਦਾ ਕੋਈ ਝਗੜਾ ਕਦੇ ਹੋਇਆ ਸੀ ਏ ਸਰਦਾਰੋ ਮਾਰੇ ਤਾਂ ਜਿੱਦਣ ਦੀ ਆਈ ਐ ਉਹਨੂੰ ਤਪਾਰ ਰੱਖਿਆ ਐ 헤 ਮੇਰੇ ਰਾਮ ਕੀ ਕੀ ਗੱਲਾਂ ਹੋ ਗਈਆਂ ਕਦੇ ਸੁਣੀਆਂ ਸੀ ਅਜਿਹੀਆਂ ਗੱਲਾਂ ਉਹਨੇ ਆਪਣੀ ਜ਼ਿੰਦਗੀ ਵਿੱਚ ਬਈ ਆਪਣਾ ਮੁੰਡਾ ਹੀ ਕੁੱਤੀ ਕਿਸੇ ਥਾਂ ਦੀ ਸਰਦਾਰੋ ਕਰਕੇ ਉਹਨੇ ਆਪਣੇ ਤਿੰਨ ਮੁੰਡੇ ਘਰੋਂ ਕੱਢ ਦਿੱਤੇ ਚਾਲੇ ਸਾਰਾ ਕੁਝ ਹੋ ਗਿਆ ਸੀ ਤਾਂ ਉਹ ਘਰੇ ਤਾਂ ਟਿੱਕੇ ਬੈਠਦੀ ਮੈਂ ਤਾਂ ਫੁੱਲਾਂ ਪਾਨਾ ਵਾਂਗੂ ਰੱਖਦਾ ਰਿਹਾ ਉਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਜੋ ਮੰਗਿਆ ਉਹੀ ਹਾਜ਼ਰ ਕੀਤਾ ਉਹ ਸੋਚ ਰਿਹਾ ਸੀ ਬੰਦਾ ਹਾਰਦਾ ਨਹੀਂ ਹੁੰਦਾ ਇਹ ਧੀਮੀ ਹਰਾਉਂਦੀ ਹੈ ਬੰਦੇ ਨੂੰ ਹੁਣ ਉਹ ਗਈ ਪਤਾ ਨਹੀਂ ਕਿੱਧਰ ਗਈ ਕਿਹਦੇ ਨਾਲ ਗਈ ਉਹ ਆਪ ਨੇ ਤਣਾ ਹੋ ਕੇ ਰਹਿ ਗਿਆ ਹੈ ਜਿਵੇਂ ਉਹਦੇ ਅੰਦਰਲਾ ਮਰਦ ਝੂਠਾ ਪੈ ਗਿਆ ਹੋਵੇ ਉਹ ਬੰਦਾ ਤਾਂ ਰਿਹਾ ਹੀ ਨਾ ਹੋਵੇ ਉਹ ਬਠਿੰਡੇ ਪਹੁੰਚਿਆ ਇਹ ਹੀ ਗੱਡੀ ਅਗਾ ਅਬਾਲੇ ਜਾਂਦੀ ਸੀ ਰਾਮਪੁਰਾ ਫੂਲਰਾ ਵਿੱਚ ਪੈਂਦਾ। ਰਾਮਪੁਰਿਓ ਉਪਾਈ ਰੂਪੇ ਜਾਵੜਿਆ। ਭਾਈ ਰੂਪੇ ਵੀ ਸਰਦਾਰੋ ਕਿੱਥੇ ਸੀ? ਪੀਖੀ ਵਾਲਿਆਂ ਵਾਂਗੂ ਉਹ ਵੀ ਹੈਰਾਨ ਰਹਿ ਗਈ। ਦੁੱਲੇ ਦੀ ਦੇਹ ਝੂਠੀ ਪੈ ਗਈ। ਬਾਜੀਗਰਾਂ ਦਾ ਡੇਰਾ ਸੇਲ ਬਰਾ ਦੇ ਰਾਹ ਉੱਤੇ ਸੀ। ਨੇੜੇ ਟੋਬਾ ਸੀ ਤੇ ਕੱਸੀ ਦਾ ਪਾਣੀ ਵਗਦਾ। ਉਹ ਦਿਲ ਵਿੱਚ ਕਹਿੰਦਾ ਸੀ ਕਿ ਉਹ ਮੁੜ ਕੇ ਹੁਣ ਥੰਮਣ ਵਾਲੀ ਜਾਵੇ ਹੀ ਨਾ। ਹੋਰ ਕਿਧਰੇ ਹੀ ਤੁਰ ਜਾਵੇ। ਭਾਈ ਰੂਪੇ ਵਾਲੇ ਰਿਸ਼ਤੇਦਾਰਾਂ ਕੋਲ ਉਹ ਝੇੜੇ ਕਰਦਾ ਰਿਹਾ ਰੋਟੀ ਖਾਦੀ ਫਿਰ ਦੁਪਹਿਰ ਢਲਣ ਲੱਗੀ ਆਥਣ ਹੋ ਗਿਆ ਉਹ ਮਿੱਟੀ ਬਣਿਆ ਭਾਈ ਰੂਪੇ ਹੀ ਬੈਠਾ ਸੀ ਉੱਠ ਕੇ ਦੁਰਨ ਦੀ ਹਿੰਮਤ ਨਹੀਂ ਸੀ ਫਿਰ ਉਹ दारू ਪੀਣ ਲੱਗੇ दारू ਦੇ ਲੋਰ ਵਿੱਚ ਉਹ ਸਰਦਾਰ ਉਹਦਾ ਰੁਦਨ ਬਹੁਤਾ ਕਰਨ ਲੱਗ ਪਿਆ ਉਹਦਾ ਦੁਖੀ ਮਨ ਪਰ ਪਰ ਉਛਲਦਾ ਉਹ ਆਖ ਰਿਹਾ ਸੀ ਮੈਂ ਤਾਂ ਚੰਦਰੀ ਨੂੰ ਕਦੇ ਕੁਝ ਆਖਿਆ ਨਹੀਂ ਸੀ ਛਿੜਕਿਆ ਕੂਰਿਆ ਨਹੀਂ ਸੀ ਇਹ ਕਦੇ ਕੋਲ ਕੋਲ ਪਏ ਤਾਂ ਭਾਂਡੇ ਵੀ ਠਹਿਕ ਪੈਂਦੇ ਨੇ ਆਦਮੀ ਦੀ ਮੀਂਹ ਚ ਲੜਾਈ ਕਿਹਦੀ ਨਹੀਂ ਹੁੰਦੀ ਪਰ ਨਾ ਮੈਂ ਤਾਂ ਉਹਨੂੰ ਰਾਣੀ ਬਣਾ ਕੇ ਰੱਖਿਆ ਹੋਇਆ ਸੀ ਉਹ ਤਾਂ ਸਰਦਾਰਨੀ ਸੀ ਕੰਮ ਦਾ ਡੱਕਾ ਦੂਰਾ ਨਾ ਕਰਦੀ ਸਭ ਬਹੁ ਕਰਦੀ ਐ ਚੰਨੋਂ ਦੇ ਉਹਦਾ ਨਹਾ ਲੀ ਤੋਤੇ ਕੱਪੜੇ ਪਾ ਲੇ ਹਾਰ ਸ਼ਿੰਗਾਰ ਕਰ ਲਿਆ ਤੇ ਬਸ ਭਲਾ ਪੁੱਛਣ ਵਾਲਾ ਹੋਵੇ ਕੀ ਦੁੱਖ ਸੀ ਉਹਨੂੰ ਚਲਦੀ ਬਣੀ ਘਗਰੀ ਬੋਜ ਕੇ ਮਨ ਵਿੱਚ ਫੇਰ ਉਹਨੇ ਵਿਚਾਰ ਕੀਤੇ ਕਿ ਉਹ ਜਿਹੜੀ ਉਹਨੂੰ ਇਕੱਲੇ ਨੂੰ ਛੱਡ ਗਈ ਉਹ ਤਾਂ ਦੁਖੀ ਸੀ ਉਹਨੂੰ ਤੰਗ ਰੱਖਦਾ ਸੀ ਜੇ ਉਹ ਹੁਣ ਮੋੜਾਵੇ ਤਾਂ ਉਹ ਉਹਨੂੰ ਕਦੇ ਵੀ ਕੁਝ ਨਹੀਂ ਆਖੇਗਾ ਉਹ ਜੋ ਮਰਜ਼ੀ ਕਰਦੀ ਫਿਰੇ ਜਿੱਥੇ ਮਰਜ਼ੀ ਜਾਵੇ ਆਵੇ ਮੰਗਲ ਕੀ ਉਹਨੂੰ ਮੋਹ ਵਿੱਚ ਪਾ ਕੇ ਲੈ ਜਾਏਗਾ ਘਰ ਆਉਂਦਾ ਹੈ ਆਉਂਦਾ ਰਹੇ ਉਹ ਘਰ ਵਿੱਚ ਦੁੱਲੇ ਨੂੰ ਦੇਖਦੀ ਰਹੇ ਬਸ ਉਹਨੀਆਂ ਪੁਰਾਣੀਆਂ ਸਭ ਪੁੱਲਾਂ ਮਾਫ਼ ਕਰ ਦੇਵੇਗਾ। ਭਾਈ ਰੂਪੇ ਰਾਤ ਕੱਟ ਕੇ ਉਹ ਥੰਮਣ ਵਾਲੇ ਨੂੰ ਚੱਲ ਪਿਆ। ਉਹਨੂੰ ਪੱਕਾ ਵਿਸ਼ਵਾਸ ਸੀ ਕਿ ਸਰਦਾਰੋਂ ਮੋੜਾਈ ਹੋਵੇਗੀ। ਘਰ ਆ ਕੇ ਬੈਠੀ ਹੋਵੇਗੀ। ਹੋ ਸਕੋ ਦੁੱਲੇ ਨੂੰ ਢੀਕਰੀ ਹੋਵੇਗੀ। ਐਵੇਂ ਉਹਨੂੰ ਜੰਗਲ ਬੇਲਿਆ ਵਿੱਚ ਭਾਲ ਦਾ ਫਿਰਦਾ। ਜਦੋਂ ਸਰਦਾਰੋਂ ਦਾ ਘਰ ਵਿੱਚ ਜੀ ਨਹੀਂ ਲੱਗਦਾ ਹੁੰਦਾ ਸੀ। ਇੱਕ ਦਿਨ ਉਹ ਰੋਡੂ ਸ਼ਾਦੀ ਮੰਡੀ ਗਈ ਸੀ। ਤੇ ਉੱਥੋਂ ਬਾਜੀਗਰਨੀਆਂ ਵਾਲੀ ਕੋਥਲੀ ਖਰੀਦ ਲਈ ਸੀ। ਕਾਲੇ ਕੱਪੜੇ ਦੀ ਕੋਤਲੀ ਉੱਤੇ ਚਿੱਟੇ ਜ਼ਰੀ ਦੀਆਂ ਧਾਰੀਆਂ ਸਨ ਨਾਲ ਨਗੰਦਿਆਂ ਦੀ ਜੰਜੀਰੀ ਟੁੱਕੀ ਹੋਈ ਸੀ ਉਸ ਵਿੱਚ ਔਰਤਾਂ ਲਈ ਸਾਰਾ ਸਮਾਨ ਹੁੰਦਾ ਛੋਟੀਆਂ ਸੂਈਆਂ ਕੰਧੂਆਂ ਰੰਗਦਾਰ ਧਾਗੇ ਪ੍ਰਾਂਦੇ ਸੁਰਮਾ ਕੱਜਲ ਕੋਤਵੀ ਲੈ ਕੇ ਉਹ ਨੇੜੇ ਤੇੜੇ ਦੇ ਪਿੰਡਾਂ ਵਿੱਚ ਜਾਣ ਲੱਗੀ ਸਵੇਰੇ ਰੋਟੀ ਟੋਕ ਖਾ ਕੇ ਨਿਕਲਦੀ ਆਥਣ ਨੂੰ ਘਰ ਮੁੜ ਆਉਂਦੀ ਚੇਂਜ ਕਰਨ ਨਾਲ ਉਹਦਾ ਚੰਗਾ ਦਿਨ ਨਿਕਲ ਜਾਂਦਾ ਸੀ ਪੰਜਵੇਂ ਸੱਤਵੇਂ ਦਿਨ ਉਹ ਰੋਡੂ ਸ਼ਾਦੀ ਮੰਡੀ ਜਾਂਦੀ ਤੇ ਵੇਚਣ ਵਾਲਾ ਨਵਾਂ ਸਮਾਨ ਲੈ ਆਉਂਦੀ ਫਿਰ ਉਹ ਦੂਰ ਦੂਰ ਦੇ ਪਿੰਡਾਂ ਵਿੱਚ ਵੀ ਜਾਣ ਲੱਗੀ ਪੈਰੀ ਤੁਰ ਕੇ ਜਾਂਦੀ ਪੈਰੀ ਤੁਰ ਕੇ ਮੁੜਦੀ ਉਹਦੇ ਵਿੱਚ ਬੜੀ ਜਾਨ ਸੀ ਨਾਕ ਦੀ ਨਾ ਥੱਕਦੀ ਦੋਲਾ ਉਹਨੂੰ ਕਿਸੇ ਵੱਲੋਂ ਵਰਜ ਦਾ ਟੋਕਦਾ ਨਹੀਂ ਸੀ ਉਹਦੇ ਕੋਲ ਜਵਾਕ ਨਹੀਂ ਸੀ ਚਲੋ ਫਿਰ ਤੁਰ ਕੇ ਹੀ ਉਹਦਾ ਜੀ ਪਰਚਿਆ ਰਹਿੰਦਾ ਸੀ ਉਹ ਕੁਝ ਵਾਦੋਂ ਵੀ ਕਮਾ ਲੈਂਦੀ। ਉਹਦਾ ਆਪਣਾ ਲੇੜਾ ਲੱਤਾ ਚੱਲੀ ਜਾਂਦਾ। ਉਹਦੀਆਂ ਆਪਣੀਆਂ ਜ਼ਰੂਰਤਾਂ ਪੂਰੀਆਂ ਹੋਈ ਜਾਂਦੀਆਂ। ਫਿਰ ਉਹ ਦੁੱਲੇ ਤੋਂ ਕਦੇ-ਕਦੇ ਹੀ ਪੈਸੇ ਮੰਗਦੀ। ਆਪਣੀ ਕਮਾਈ ਵਿੱਚੋਂ ਹੀ ਉਹ ਕਦੇ-ਕਦੇ ਗਾਨੀ ਵਾਸਤੇ ਕੱਪੜੇ ਲਿਆ ਦਿੰਦੀ। ਗੱਜਲ, ਦੰਦਾਸਾ, ਚੂੜੀਆਂ, ਨਾਉਣ ਦੀਆਂ ਸਾਬਣਾ, ਖੁਸ਼ਬੂਦਾਰ ਤੇਲ ਤੇ ਹੋਰ ਕਈ ਚੀਜ਼ਾਂ ਵੀ ਲਿਆ ਕੇ ਦਿੰਦੀ। ਉਹ ਆਪਣੀ ਸੱਸੂ ਤੇ ਖੁਸ਼ ਰਹਿੰਦੀ। ਸਰਦਾਰ ਉਹਦਾ ਆਪਣਾ ਸ਼ਿੰਗਾਰ ਦਾ ਸਮਾਨ। ਇੱਧਰ ਉਧਰ ਆਮ ਖੰਡਦਾ ਰਹਿੰਦਾ। ਦੁੱਲਾ ਵੀ ਸਾਬਣ ਨਾਲ ਲਾਉਂਦਾ ਤੇ ਦਾੜੀ ਨੂੰ ਖੁਸ਼ਬੂਦਾਰ ਤੇਲ ਲਾ ਲੈਂਦਾ। ਨੈਰੂ ਨੂੰ ਸਰਦਾਰੋ ਨਵੇਂ ਝੱਗੇ ਸਲਾ ਕੇ ਲਿਆਉਂਦੇ। ਉਹਨੂੰ ਖਿਡਾਉਣੇ ਲਿਆ ਕੇ ਦਿੰਦੀ। ਜਦੋਂ ਵੀ ਮੰਡੀ ਜਾਂਦੀ ਨਵਾਂ ਖਿਡਾਉਣਾ ਲਿਆਉਂਦੀ। ਉਹਨੂੰ ਗੋਦੀ ਚੁੱਕਦੀ ਤੇ ਬਹੁਤ ਪਿਆਰ ਕਰਦੀ। ਉਹਦੇ ਨਾਲ ਖੇਡਦੀ ਤੇ ਉਹਨੂੰ ਗੀਤ ਸੁਣਾਉਂਦੀ। ਉਹ ਖੇਲ ਮਿਲਗੇ ਹੁੰਦਾ ਰਹਿੰਦਾ। ਦਾਦੀ ਨੂੰ ਦੇਖ ਕੇ ਚਾਂਬਣਾ ਪਾਉਣ ਲੱਗਦਾ। ਉਹਨੂੰ ਗੋਦੀ ਨਾ ਚੁੱਕਦੀ ਤਾਂ ਉਹ ਰੋਂਦਾ ਚੀਜ਼ ਲੈਣ ਲਈ ਰਿਹਾਰਡ ਕਰਦਾ ਉਹਦੇ ਲਈ ਤੜਾਗੀ ਸਰਦਾਰੋਂ ਨੇ ਆਬ ਬਣਾਈ ਸੀ ਕਾਲੇ ਧਾਗੇ ਦੀ ਤੜਾਗੀ ਵਿੱਚ ਚਿੱਟੇ ਤੇ ਲਾਲ ਮਣ ਕੇ ਗੁੰਦ ਕੇ ਨਹਿਰੂ ਚੰਨੂ ਦੇ ਮੁੰਡੇ ਦਾ ਨਾਂ ਸੀ ਉਹਨਾਂ ਦਿਨਾਂ ਵਿੱਚ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ ਦੁੱਲੇ ਨੇ ਪੋਤੇ ਦਾ ਨਾਂ ਨਹਿਰੂ ਰੱਖ ਲਿਆ ਉਹਨੂੰ ਲੋਰੀਆਂ ਦਿੰਦਾ ਇਹ ਤਾਂ ਮੇਰਾ ਜਵਾਹਰ ਲਾਲ ਹੈ ਇਹ ਤਾਂ ਮੇਰਾ ਨਹਿਰੂ ਹੈ ਇਹ ਕਾਰਾਂ ਤੇ ਚੜਿਆ ਕਰੋ। ਉਹ ਪਿੰਡ ਪਹੁੰਚਿਆ ਤਾਂ ਹਵੇਲੀ ਵੱਲ ਜਾਣ ਤੋਂ ਪਹਿਲਾਂ ਉਹਨੇ ਖੂਹ ਦੀ ਚੌਂਕੜੀ ਉੱਤੇ ਬੋਰਡ ਦੀ ਛਾਂ ਥੱਲੇ ਬੈਠੇ ਬੰਦਿਆਂ ਵੱਲ ਨਿਗਾਹ ਮਾਰੀ। ਮੈੰਗਲ ਤਾਂ ਉਹਨਾਂ ਵਿੱਚ ਹੀ ਬੈਠਾ ਸੀ। ਜਿਵੇਂ ਉਸ ਦਿਨ ਬੈਠਾ ਸੀ। ਉਹਨੂੰ ਪੱਕਾ ਤਰਵਾਸ ਹੋਇਆ ਕਿ ਸਰਦਾਰ ਉਹ ਘਰ ਹੀ ਹੈ। ਮੈੰਗਲ ਨਾ ਨਹੀਂ ਗਈ। ਉਹ ਤਾਂ ਆ ਬੈਠਾ ਹੈ। ਉਸ ਦਿਨ ਵੀ ਬੈਠਾ ਸੀ। ਇਹ ਤਾਂ ਪਿੰਡ ਵਿੱਚ ਹੀ ਹੈ। ਉਹ ਕਿਧਰੇ ਨਹੀਂ ਗਈ। ਮੂੜ ਆਈ ਹੋਵੇਗੀ ਘਰ ਵਿੱਚ ਹੀ ਦੁੱਲਾ ਹਵੇਲੀ ਦਾ ਦਰਵਾਜ਼ਾ ਟੱਪ ਕੇ ਰਸੋਈ ਵੱਲ ਗਿਆ ਗਾਨੀ ਰੋਟੀਆਂ ਪਕਾਰੀ ਸੀ ਦੁਪਹਿਰ ਹੋ ਚੁੱਕੀ ਸੀ ਨਹਿਰੂ ਗਾਨੀ ਦੀ ਪਿੱਠ ਨਾਲ ਚਿੰਬੜਿਆ ਰੋ ਰਿਹਾ ਸੀ ਚੰਨੂ ਕਿਧਰੇ ਨਹੀਂ ਸੀ ਊਠ ਵੀ ਨਹੀਂ ਸਨ ਉਹਨੇ ਸੋਚਿਆ ਚੰਨੂ ਊਠ ਲੈ ਕੇ ਬਾਹਰ ਗਿਆ ਹੋਇਆ ਹੈ ਫੇਰ ਵੀ ਉਹਨੇ ਬਖੂ ਨੂੰ ਪੁੱਛਿਆ ਚੰਨੂ ਭਾਈ ਉਹ ਤਾਂ ਬਾਪੂ ਊਠ ਲੈ ਕੇ ਗਿਆ ਤੂੰ ਫਿਰ ਇਹ ਰੋਟੀਆਂ ਐਸ ਵੇਲੇ ਉਹ ਤਾਂ ਖਾ ਗਈਆਂ ਥੋੜੀਆਂ ਰਹਿ ਗਈਆਂ ਸੀ ਮਖਿਆਂ ਦੋ ਰੋਟੀਆਂ ਹੋਰ ਲਾ ਲ ਚਾਹ ਵੇਲੇ ਪਿਛਲੇ ਪਹਿਰ ਨਹਿਰੂ ਮੰਗਦਾ ਖਾਣ ਨੂੰ ਦੁੱਲੇ ਨੇ ਸਰਦਾਰੋ ਬਾਰੇ ਗਾਨੀ ਨੂੰ ਨਹੀਂ ਪੁੱਛਿਆ ਉਹ ਤਾਂ ਸਗੋਂ ਉਹਦੇ ਵੱਲ ਕੁਝ ਪੁੱਛਣ ਪੁੱਛਣ ਕਰਦੀਆਂ ਅੱਖਾਂ ਨਾਲ ਝਾਕ ਰਹੀ ਸੀ ਦੁੱਲੇ ਨੇ ਸਭ ਸਮਝ ਲਿਆ ਕਿ ਸਰਦਾਰੋ ਇੱਥੇ ਨਹੀਂ ਹੈ ਇੱਥੇ ਹੁੰਦੇ ਤਾਂ ਮੁੰਡਾ ਬਹੂ ਨਾਲ ਚਿੰਬੜਿਆ ਤਾਨੂੰ ਰੋ ਰਿਹਾ ਹੁੰਦਾ ਧੰਨਵਾਦ ਜੀ ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਟ ਲਾਇਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ